ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. G B C update ਦੇ ਮਾਧਿਅਮ ਰਾਹੀਂ ਇੱਕ mission suraksha ਦੀ ਇੱਕ ਲੜੀ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਅਸੀਂ ਹੁਸ਼ਿਆਰਪੁਰ ਦੇ ਵੱਖ-ਵੱਖ ਚੌਂਕਾਂ ਦੇ ਅ, ਜੋ ਪੁਲਿਸ ਕਰਮੀ ਤਾਇਨਾਤ ਰਹਿੰਦੇ ਨੇ, ਜੋ ਹੁਸ਼ਿਆਰਪੁਰ ਦੇ ਲੋਕ ਨੇ ਉਹਨਾਂ ਦੀ ਸੇਫਟੀ ਲਈ, ਉਹਨਾਂ ਦੀ ਸੁਰੱਖਿਆ ਲਈ ਉਹਨਾਂ ਦੀ ਵੱਲੋਂ ਇੱਕ ਜ਼ਿੰਮੇਵਾਰੀ ਨਿਭਾਈ ਜਾਂਦੀ ਹੈ ਤੇ ਉਸ ਬਾਰੇ ਸਾਰੀ ਅਸੀਂ ਜਾਣਕਾਰੀ ਦਵਾਂਗੇ। ਤੇ ਜੇ ਗੱਲ ਕਰੀਏ ਹੁਸ਼ਿਆਰਪੁਰ ਦੇ ਦਿਨ ਦਿਹਾੜੇ ਜੋ ਵਾਰਦਾਤਾਂ ਹੁੰਦੀਆਂ ਲੁੱਟਾਂ ਖੋਹਾਂ ਦੀਆਂ, ਚੋਰੀ ਦੀਆਂ, ਤੇ ਅਜੇ ਕੱਲ੍ਹ ਦੀ ਇੱਕ ਤਾਜ਼ਾ ਘਟਨਾ ਵਾਪਰੀ ਆ ਜੋ ਇੱਥੇ ਹੁਸ਼ਿਆਰਪੁਰ ਦੇ ਇੱਕ ਮ- ਅ, ਮੰਦਿਰ ਦੇ ਜੋ ਪੁਜਾਰੀ ਨੇ ਅ, ਸ਼ਿਆਮ ਜੀ, ਤਾਂ ਉਹਨਾਂ ਨਾਲ ਵੀ ਇੱਕ ਮੰਦਿਰ 'ਚ ਕੁਝ ਨੌਜਵਾਨਾਂ ਵੱਲੋਂ ਮੰਦਿਰ 'ਚ ਦਾਖਲ ਹੋ ਕੇ ਕੁੱਟਮਾਰ ਕਰਕੇ ਤੇ ਕੁਝ ਨਕਦੀ ਵੀ ਤੇ ਮੋਬਾਈਲ ਖੋਹ ਕੇ ਲੈ ਗਏ ਨੇ, ਤੇ ਜੋ ਮਾਮਲਾ ਸਾਹਮਣੇ ਆਇਆ ਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਈ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਗੱਲ ਕਰਦੇ ਹਾਂ, ਜੇ ਦਿਨ ਦਿਹਾੜੇ ਹੁਸ਼ਿਆਰਪੁਰ ਸ਼ਹਿਰ, ਹੁਸ਼ਿਆਰਪੁਰ ਦੇ ਲੋਕ ਸੁਰੱਖਿਅਤ ਨਹੀਂ ਤਾਂ ਰਾਤ ਵੇਲੇ ਕਿੱਦਾਂ ਦੀ ਸੁਰੱਖਿਆ ਜੋ ਪੁਲਿਸ ਅਧਿਕਾਰੀਆਂ ਵੱਲੋਂ ਦਿੱਤੀ ਜਾ ਰਹੀ ਹੈ, ਤੇ ਉਸ ਬਾਰੇ ਅਸੀਂ ਚਾਨਣਾ ਪਾਵਾਂਗੇ। ਤੇ ਜੇ ਗੱਲ ਕਰੀਏ ਹੁਸ਼ਿਆਰਪੁਰ ਦੇ, ਇਸ ਵੇਲੇ ਅਸੀਂ ਸ਼ਿਮਲਾ ਪਹਾੜੀ ਚੌਂਕ 'ਚ ਖੜ੍ਹੇ ਹਾਂ ਤੇ ਇੱਥੇ ਵੀ ਰਾਤ ਦਾ ਸਮਾਂ ਹੋ ਗਿਆ ਤੇ ਕੋਈ ਪੁਲਿਸ ਕਰਮਚਾਰੀ ਇੱਥੇ ਮੌਜੂਦ ਨਹੀਂ ਹੈ, ਤੇ ਕਿੱਦਾਂ ਦੀ ਸੁਰੱਖਿਆ ਉਹ ਕਰਨਗੇ ਹੁਸ਼ਿਆਰਪੁਰ ਵਾਸੀਆਂ ਦੀ। ਤੇ ਇਸ ਦੇ ਨਾਲ ਨਾਲ ਅਸੀਂ ਹੋਰ ਵੀ ਚੌਂਕਾਂ ਦੇ ਵਿੱਚ ਸਾਰੇ ਇਹ ਜਾਣਕਾਰੀ ਹਾਸਲ ਕਰਕੇ ਤੁਹਾਡੇ ਤੱਕ ਅਸੀਂ ਲੈ ਕੇ ਆਵਾਂਗੇ। ਤੇ ਆਓ ਚੱਲਦੇ ਹਾਂ ਅਗਲੇ ਚੌਂਕਾਂ ਦੇ ਵਿੱਚ ਵੀ ਤੇ ਜਾਣਕਾਰੀ ਲੈਂਦੇ ਹਾਂ ਤੇ ਕਿੰਨੀ ਕੁ ਸੁਰੱਖਿਆ ਇਹਨਾਂ ਵੱਲੋਂ ਹੁਸ਼ਿਆਰਪੁਰ ਵਾਸੀਆਂ ਲਈ ਦਿੱਤੀ ਜਾ ਰਹੀ ਹੈ। ਸੋ ਦੋਸਤੋ, mission suraksha ਦੇ ਅ, ਤਹਿਤ ਹੀ ਇਸ ਵੇਲੇ ਅਸੀਂ ਖੜ੍ਹੇ ਹਾਂ ਨਗਰ ਨਿਗਮ ਵਿਭਾਗ ਦੇ ਨਜ਼ਦੀਕ ਜੋ ਚੌਂਕ ਪੈਂਦਾ ਉੱਥੇ ਪਹੁੰਚੇ ਹਾਂ, ਤੇ ਇੱਥੇ ਦੇ ਹਾਲਾਤ ਜੋ ਨੇ, ਜੋ ਕਿੱਥੋਂ ਲੋਕ ਬਾਹਰੋਂ ਹਿਮਾਚਲ ਵਾਲੀ ਸਾਈਡ ਤੋਂ ਜਾਂ ਊਨੇ ਵਾਲੀ ਸਾਈਡ ਤੋਂ ਜਾਂ ਹੁਸ਼ਿਆਰਪੁਰ ਤੋਂ ਲੋਕ ਹਿਮਾਚਲ ਨੂੰ ਜਾਂ ਊਨੇ ਵਾਲੀ ਸਾਈਡ ਨੂੰ ਜਾਂਦੇ ਨੇ ਤਾਂ ਕਿੰਨੇ ਕੁ ਸੁਰੱਖਿਅਤ ਨੇ, ਕਿੰਨੇ ਕੁ ਲੋਕ ਇੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੋਂ ਸੁਰੱਖਿਅਤ ਮਹਿਸੂਸ ਕਰਦੇ ਨੇ। ਤੇ ਪੰਜਾਬ ਪੁਲਿਸ ਜੋ ਹੈ ਸ- ਇੱਕ ਸੁਰੱਖਿਆ ਦਾ ਦਾਅਵਾ ਕਰਦੀ ਹੈ, ਲੋਕਾਂ ਦੇ ਹਿੱਤ ਦੀ ਰਾਖੀ ਲਈ ਤੈਨਾਤ ਕੀਤੀ ਹੁੰਦੀ ਹੈ, ਤੇ ਇੱਥੇ ਕੋਈ ਵੀ ਕਰਮਚਾਰੀ ਅ, ਮੌਜੂਦ ਨਹੀਂ ਕੀਤਾ ਹੋਇਆ ਤੇ ਅਣਸੁਖਾਵੀਂ ਘਟਨਾ ਜੋ ਵਾਪਰ ਸਕਦੀ ਹੈ, ਨਿੱਤ ਦਿਹਾੜੇ ਜੋ ਵਾਰਦਾਤਾਂ ਹੁੰਦੀਆਂ ਨੇ ਤੇ ਉਹਨਾਂ ਨੂੰ ਨੱਥ ਪਾਉਣ ਦੀ ਜੋ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਉਸ ਨੂੰ ਪੂਰੀ ਜ਼ਿੰਮੇਵਾਰੀ ਨਾਲ ਤੈਨਾਤ ਹੋ ਕੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ, ਤਾਂ ਜੋ ਹੁਸ਼ਿਆਰਪੁਰ ਵਿੱਚ ਵੱਧ ਰਿਹਾ ਕ੍ਰਾਈਮ ਹੈ ਉਹ ਘਟ ਸਕੇ ਤੇ ਜੋ ਅ, ਜੁਰਮ ਕਰ ਰਹੇ ਵਿਅਕਤੀ ਨੇ ਉਹਨਾਂ ਨੂੰ ਮ, ਬਣਦੀ ਜੋ ਸਜ਼ਾ ਉਹ ਮਿਲ ਸਕੇ। ਸੋ ਵੱਖ-ਵੱਖ ਚੌਂਕਾਂ ਤੋਂ ਘੁੰਮਦੇ ਹੋਏ ਇਸ ਵਕਤ ਅਸੀਂ ਪਹੁੰਚੇ ਹਾਂ ਮਾਤਾ ਚਿੰਤਪੁਰਨੀ ਚੌਂਕ 'ਚ, ਜਿੱਥੇ ਕਿ ਪਠਾਨਕੋਟ ਦਸੂਹਾ ਵਾਲੀ ਸਾਈਡ ਤੋਂ ਵੀ ਗੱਡੀਆਂ ਹੁਸ਼ਿਆਰਪੁਰ 'ਚ ਐਂਟਰ ਕਰਦੀਆਂ ਨੇ ਤੇ ਦੂਜੇ ਪਾਸੇ ਹੁਸ਼ਿਆਰਪੁਰ ਤੋਂ ਵੀ ਗੱਡੀਆਂ ਬਾਹਰ ਟਾਂਡੇ ਨੂੰ ਤੇ ਦਸੂਹੇ ਮੁਕੇਰੀਆਂ ਨੂੰ ਜਾ ਰਹੀਆਂ ਨੇ। ਤੇ ਬਾਹਰੋਂ ਜੋ ਅ, ਲੋਕ ਇੱਥੇ ਆਉਂਦੇ ਨੇ ਆਪਣੇ ਵਹੀਕਲਸ ਦੇ, ਉਹਨਾਂ ਦੀ ਚੈਕਿੰਗ ਕਰਨੀ ਇੱਕ ਅ, ਪੁਲਿਸ ਮੁਲਾਜ਼ਮਾਂ ਦਾ ਅ, ਫਰਜ਼ ਬਣਦਾ, ਉਹਨਾਂ ਦੀ ਇੱਕ ਡਿਊਟੀ ਬਣਦੀ ਹੈ। ਕਈ ਅਣਪਛਾਤੇ ਵਿਅਕਤੀ ਲੁੱਟਾਂ ਖੋਹਾਂ ਕਰਨ ਦੇ ਮਾਮਲੇ ਦੇ ਵਿੱਚ ਵੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਦਾਖਲ ਹੋ ਸਕਦੇ ਨੇ, ਜਿਨ੍ਹਾਂ ਤੋਂ ਕਾਫੀ ਖਤਰਾ ਹੁਸ਼ਿਆਰਪੁਰ ਵਾਸੀਆਂ ਨੂੰ, ਤੇ ਲਗਾਤਾਰ ਦਿਨ ਦਿਹਾੜੇ ਵਾਰਦਾਤਾਂ ਜੋ ਹੁੰਦੀਆਂ ਨੇ ਤੇ ਉਸ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ। ਰਾਤ ਵੇਲੇ ਵੀ ਇਹਨਾਂ ਅਫਸਰਾਂ ਵੱਲੋਂ ਇੱਥੇ ਡਿਊਟੀਆਂ ਤੈਨਾਤ ਕੀਤੀਆਂ ਜਾਣੀਆਂ ਚਾਹੀਦੀਆਂ ਤੇ ਲਗਾਤਾਰ ਚੌਵੀ ਘੰਟੇ ਨਿਗਰਾਨੀ ਰੱਖੀ ਜਾਣੀ ਚਾਹੀਦੀ ਹੈ। ਆਉਣ ਵਾਲੇ ਵਹੀਕਲਾਂ ਦੀ ਵੀ ਚੈਕਿੰਗ ਲਗਾਤਾਰ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਵੀ ਜੋ ਬਾਹਰੋਂ ਵਿਅਕਤੀ ਆਉਂਦੇ ਨੇ ਉਹਨਾਂ ਦੀ ਪੂਰੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਕੋਲ ਹੋਣੀ ਲਾਜ਼ਮੀ ਬਣਦੀ ਹੈ ਤੇ ਉਹਨਾਂ ਵੱਲੋਂ ਵੀ ਇਹ ਜਾਣਕਾਰੀ ਲੈਣੀ ਬਹੁਤ ਅਤੀ ਜ਼ਰੂਰੀ ਹੈ। ਤੇ ਇਸ ਨੂੰ ਦੇਖਦੇ ਹੋਏ, ਇਸ ਦੇ ਮੱਦੇਨਜ਼ਰ ਹੀ ਜੋ ਹੁਸ਼ਿਆਰਪੁਰ ਸ਼ਹਿਰ ਨੂੰ ਇੱਕ ਸੁਰੱਖਿਆ ਦਿੱਤੀ ਜਾ ਸਕੇ। ਸਰ, ਹੁਸ਼ਿਆਰਪੁਰ ਦੇ ਵਿੱਚ ਬਾਹਰੋਂ ਵੀ ਯਾਤਰੀ ਐਂਟਰ ਕਰ ਰਹੇ ਨੇ, ਵੱਖ-ਵੱਖ ਜ਼ਿਲ੍ਹਿਆਂ ਚ ਆਉਂਦੇ ਨੇ ਤੇ ਹੁਸ਼ਿਆਰਪੁਰ ਤੋਂ ਵੀ ਬਾਹਰ ਰਾਹਗੀਰ ਜਾਂਦੇ ਨੇ, ਤੇ ਕਿੰਨੀ ਕੁ ਸੁਰੱਖਿਆ ਪੁਲਿਸ ਵੱਲੋਂ ਨਿਭਾਈ ਜਾ ਰਹੀ ਹੈ?
ਡਿਸਟ੍ਰਿਕਟ ਹੁਸ਼ਿਆਰਪੁਰ ਵੱਲੋਂ ਸਾਡੇ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ, ਐਸਐਸਪੀ ਹੁਸ਼ਿਆਰਪੁਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜਿਹੜੀ ਵੀ ਬਾਹਰੋਂ ਸੰਗਤ ਐਂਟਰ ਕਰਦੀ ਹੈ, ਤੇ ਮਾਤਾ ਚਿੰਤਪੁਰਨੀ ਦੇ ਜਾਂਦੀ ਹੈ, ਅਮਰਨਾਥ ਯਾਤਰਾ ਦੇ ਤੌਰ ਤੇ ਵੀ ਜਾਂਦੀ ਹੈ, ਤਾਂ ਅਸੀਂ ਇਸ ਸੰਬੰਧੀ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਆ। ਹਰੇਕ ਇਹ ਚੌਂਕ ਦੇ ਵਿੱਚ ਅਸੀਂ ਪੀਸੀਆਰ ਰਾਹੀਂ ਕਵਰ ਕਰ ਰਹੇ ਹਾਂ, ਪੈਟਰੋਲਿੰਗ ਰਾਹੀਂ ਕਵਰ ਕਰ ਰਹੇ ਹਾਂ ਔਰ ਅਲੱਗ-ਅਲੱਗ ਨਾਕੇ ਲਾ ਕੇ ਅਸੀਂ ਇਹ ਜਿਹੜਾ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਚੈਕਿੰਗ ਵੀ ਕਿਤੇ ਕੋਈ ਸ਼ੱਕੀ ਵੀ ਕਿ ਵਿਅਕਤੀ ਜਾਂ ਕੋਈ ਵਹੀਕਲ ਮਿਲਦਾ ਤਾਂ ਉਹਨੂੰ ਰਾਉਂਡ ਅਪ ਕਰਦੇ।